ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਅੱਜ ਜੋ ਅਸੀਂ ਘਰ ਦੀ ਵੀਡੀਓ ਲੈ ਕੇ ਆਏ ਹਾਂ, ਇਸ ਘਰ ਦੀ ਜਗ੍ਹਾ ਚਾਰ ਮਰਲੇ ਹੈ। ਆਹ ਜੀ ਸਾਰੀ ਫਰੰਟ ਹੈ। ਫਰੰਟ ਤੇ ਲੋਹੇ ਦਾ ਵੱਡਾ ਗੇਟ ਲੱਗਾ ਹੋਇਆ ਮਜ਼ਬੂਤ। ਮਾਲਕਾਂ ਨੇ ਘਰ ਆਪ ਹੀ ਤਿਆਰ ਕੀਤਾ ਜੀ। ਉਹਨਾਂ ਦਾ ਕਹਿਣਾ ਹੈ ਕਿ ਬਹੁਤ ਮਜ਼ਬੂਤ ਤਰੀਕੇ ਨਾਲ ਤਿਆਰ ਕੀਤਾ ਹੈ, ਸਾਰਾ ਮਟੀਰੀਅਲ ਵਧੀਆ ਲਗਾਇਆ ਹੋਇਆ। ਇਹ ਕਿਸੇ ਮਜਬੂਰੀ ਕਾਰਨ ਵੇਚਣਾ ਪੈ ਰਿਹਾ ਜੀ। ਇਹ ਕੋਈ ਬਿਲਡਰ ਦਾ ਨਹੀਂ ਬਣਿਆ ਹੋਇਆ ਅਤੇ ਨਵਾਂ ਹੀ ਤਿਆਰ ਹੋਇਆ, ਸਾਲ ਦੋ ਸਾਲ ਹੀ ਹੋਏ ਨੇ ਬਣੇ ਨੂੰ ਹਜੇ। ਐਂਟਰੀ ਤੇ ਇੱਕ ਸਾਈਡ ਤੇ ਪੌੜੀਆਂ ਉੱਪਰ ਜਾ ਰਹੀਆਂ ਹਨ ਤੇ ਅੰਦਰ ਲੋਬੀ ਏਰੀਆ ਬਣਿਆ ਹੋਇਆ। ਘਰ ਵਿੱਚ ਟੋਟਲ ਚਾਰ ਰੂਮ ਬਣੇ ਹੋਏ ਨੇ, ਦੋ ਰਸੋਈਆਂ ਬਣੀਆਂ ਹੋਈਆਂ ਹਨ, ਦੋ ਬਾਥਰੂਮ ਬਣੇ ਹੋਏ ਨੇ। ਡਬਲ ਸਟੋਰੀ ਘਰ ਬਣਿਆ ਹੋਇਆ ਜੀ। ਤੁਹਾਨੂੰ ਵਾਰੀ-ਵਾਰੀ ਸਾਰਾ ਦਿਖਾ ਦਿੰਨੇ ਆ। ਆਹ ਦੇਖੋ ਜੀ, ਇਹ ਲੋਬੀ ਏਰੀਆ ਬਣਿਆ ਹੋਇਆ। ਸਾਰੇ ਘਰ ਵਿੱਚ ਪਲਸਤਰ ਹੋਇਆ ਜੀ ਦੀਵਾਰਾਂ ਤੇ, ਜ਼ਮੀਨ ਤੇ ਫਰਸ਼ ਪਿਆ ਹੋਇਆ ਸਿੰਪਲ। ਆ ਇੱਕ ਸਾਈਡ ਤੇ ਕਿਚਨ ਬਣੀ ਹੋਈ ਹੈ। ਕਿਚਨ ਵਿੱਚ ਵਿੰਡੋ ਲੱਗੀ ਹੋਈ ਹੈ ਵੈਂਟੀਲੇਸ਼ਨ ਵਾਸਤੇ। ਘਰ ਦੇ ਮਾਲਕਾਂ ਦਾ ਨੰਬਰ ਹੈ ਜੀ ਪਚਾਸੀ ਪੰਜ ਸੌ ਉਣਾਨਵੇਂ ਅਠਤਾਲੀ ਦੋ ਸੌ ਚੁਰਾਸੀ। ਤੁਸੀਂ ਕੁਛ ਵੀ ਘਰ ਬਾਰੇ ਪੁੱਛਣਾ ਹੋਵੇ ਤਾਂ ਉਹਨਾਂ ਨੂੰ ਫੋਨ ਕਰਕੇ ਪੁੱਛ ਸਕਦੇ ਹੋ ਜੀ। ਤੁਹਾਨੂੰ ਐਡਰੈਸ ਵੀ ਦੱਸ ਦਿੰਦੇ ਘਰ ਦਾ। ਘਰ ਦਾ ਐਡਰੈਸ ਹੈ ਜੀ ਜਲੰਧਰ, ਮਕਸੂਦਾ ਨਗਰ, ਨੇੜੇ ਸਬਜ਼ੀ ਮੰਡੀ। ਤੇ ਡਿਮਾਂਡ ਵੀ ਤੁਹਾਨੂੰ ਦੱਸ ਦਿੰਦੇ ਆ ਜੀ ਘਰ ਦੀ। ਘਰ ਦੀ ਡਿਮਾਂਡ ਜੀ ਮਾਲਕਾਂ ਨੇ ਪੈਂਤੀ ਲੱਖ ਰੁਪਏ ਦੱਸੀ ਹੈ। ਬਾਕੀ ਤੁਸੀਂ ਫੋਨ ਤੇ ਗੱਲ ਕਰ ਸਕਦੇ ਹੋ ਰੇਟ ਦੀ। ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ ਜੀ। ਅਸੀਂ ਉੱਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਬਾਕੀ ਅਸੀਂ ਰੇਂਜ ਦੇ ਮੁਤਾਬਿਕ ਪਲੇਲਿਸਟ ਵੀ ਤਿਆਰ ਕਰ ਰਹੇ ਹਾਂ। ਤੁਸੀਂ ਆਪਣੀ ਰੇਂਜ ਦੇ ਮੁਤਾਬਿਕ ਪਲੇਲਿਸਟ ਵਿੱਚ ਜਾ ਕੇ ਘਰ ਕੋਠੀ ਦੀ ਚੁਆਇਸ ਕਰ ਸਕਦੇ ਹੋ ਜੀ। ਆਪਣੇ ਕਿਸੇ ਵੀ ਤਰ੍ਹਾਂ ਦੇ ਵਿਕਾਊ ਘਰ, ਕੋਠੀ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਤੁਸੀਂ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਸਕਰੀਨ ਤੇ ਦਿੱਤੇ ਗਏ ਨੰਬਰ ਤੇ WhatsApp ਕਰ ਸਕਦੇ ਹੋ ਜੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।